ਇਨੂੰ ਪਤਾ ਕੀ ਚੱਲ ਰਿਹਾ ਹੈ ਠੀਕ ਹੈ ਗਾ ਕੱਖਾ ਥੋੜੀ ਹੈ ਹਾਂ ਸਸੀਕਾਲ ਆ ਦੋਸਤੋ ਸਸੀਕਾਲ ਬਈ ਸਾਰਿਆਂ ਨੂੰ ਜਿੰਨੇ ਵੀ ਮੇਰਾ ਲਾਈਵ ਵੇਖ ਰਿਹਾ ਸੁਣ ਲਓ ਜਰਾ ਗਿੱਦੜ ਵੇ ਆ ਲਿਓ ਮੈਂ ਹੁਣ ਇੱਥੇ ਖੜਾ ਹਾਂ ਛੱਤਿਆਣਾ ਪਿੰਚ ਹੁਣ ਇੱਕ ਨਵਾਂ ਕੰਮ ਚਲਾ ਲਿਆ ਪੰਜਾਬ ਪੁਲਿਸ ਨੇ ਈ ਪੰਜਾਬ ਪੁਲਿਸ ਨੇ ਕਹਤਾ ਸਾਰਿਆਂ ਨੂੰ ਵੀ ਫਲਾਣੇ ਫਲਾਣੇ ਦੇ ਘਰੇ ਜਾਓ ਜਿਹੜੇ ਕੋਈ ਸਾਡੇ ਬੰਦੇ ਆ ਉਹਨਾਂ ਨੂੰ ਡਰਾਉਂਦੇ ਫਿਰਦੇ ਆ ਸੋ ਡਰਨਾ ਨਹੀਂ ਹੈ ਕਿਸੇ ਨੇ ਉਹਦੇ ਬਾਹਰ ਚ ਜਾ ਕੇ ਖੜ ਜਾਂਦੇ ਆ ਇਹਨਾਂ ਤੋਂ ਵਾਰੰਟ ਲੈਣੇ ਆ ਜੇ ਕੋਈ ਤੁਹਾਡੇ ਘਰ ਦੀ ਚੈਕਿੰਗ ਕਰਦਾ ਕੋਈ ਵੀ ਪੁਲਿਸ ਵਾਲਾ ਤੁਹਾਡੇ ਘਰ ਦੀ ਚੈਕਿੰਗ ਨਹੀਂ ਕਰ ਸਕਦਾ ਔਰ ਜਿਹੜਾ ਪੁਲਿਸ ਵਾਲਾ ਤੁਹਾਡੇ ਅੰਦਰ ਆਉਂਦਾ ਹੈ ਘਰ ਦੀ ਚੈਕਿੰਗ ਕਰਦਾ ਉਹ ਵੀ ਵੀਡੀਓ ਬਣਾਓ ਗੇਟ ਕਰ ਲੋ ਮੰਨ 15 ਮਿੰਟ ਗੇਟ ਨਹੀਂ ਖੋਲਣਾ ਮੈਨੂੰ ਦੱਸਣਾ ਮੈਂ ਉੱਥੇ ਆਉਂਗਾ ਤੇ ਆਪ ਦੇ ਬੇਲੀਆਂ ਨੂੰ ਇਕੱਠੇ ਕਰ ਲੈਣਾ ਫਿਰ ਉੱਥੇ ਤਮਾਸ਼ਾ ਕਰਾਂਗੇ ਇਹਨਾਂ ਨੂੰ ਦੱਸਾਂਗੇ ਵੀ ਕਿਸੇ ਦੇ ਘਰੇ ਵੜਨ ਦਾ ਕੀ ਕੰਮ ਹੈ ਕੱਲ ਇਹ ਭਾਰੂ ਪਿੰਡ ਕਿਸੇ ਦੇ ਘਰੇ ਗਏ ਸੀ ਤਾਂ ਇਹਨਾਂ ਨੇ ਲੋਕਾਂ ਦੇ ਤੱਕ ਫਰੋਲਤੇ ਲੇਡੀਜ਼ ਦੇ ਕੱਪੜੇ ਫਰੋਲੇ ਇਹਨਾਂ ਲੋਕਾਂ ਨੇ ਇਹਨਾਂ ਨੂੰ ਸ਼ਰਮ ਨਹੀਂ ਆਈ ਸਾਰਾ ਕੁਝ ਫਰੋਲਤਾ ਕੁਝ ਨਹੀਂ ਮਿਲਿਆ ਬੇਸਿਕਲੀ ਇਹਨਾਂ ਦਾ ਕੰਮ ਹੈ ਕਿ ਰਾਜੇ ਵੜਿੰਗਦੇ ਬੰਦਿਆਂ ਨੂੰ ਮਾੜ ਮਾੜਾ ਡਰਾ ਦੇਣੇ ਸੋ ਮੇਰਾ ਬੰਦੇ ਨੇ ਨਾ ਡਰਨਾ ਅੱਜ ਤੇ ਨਾ ਕੱਲ ਸੋ ਆ ਹੁਣ ਬਾਈ ਪੁਲਿਸ ਵਾਲਾ ਇੱਥੇ ਖੜਾ ਜਸਵਿੰਦਰ ਸਿੰਘ ਆ ਤੁਹਾਨੂੰ ਫੋਟੋ ਦਿਖਾਉਣੇ ਇਹ ਭਿੰਨਰ ਸਿੰਘ ਛੱਤਿਆਣੇ ਦੇ ਘਰੇ ਦਰਵਾਜ਼ੇ 'ਚ ਖੜਾ ਹੈ ਮੈਂ ਪੁੱਛਿਆ ਬਾਈ ਕਿਵੇਂ ਆ ਆਹੇ ਮਾਈ ਹੁਈ ਆਇਆ ਮੈਂ ਤਾਂ ਨਾ ਨਾ ਗਲੀ 'ਚ ਨਹੀਂ ਸੀ ਅੰਦਰ ਸੀ ਝੂਠ ਨਹੀਂ ਬੋਲਣਾ ਅੰਦਰੋਂ ਮੈਂ ਉਹ ਬਾਹਰ ਕੱਢਿਆ ਤੁਹਾਨੂੰ ਐਸ ਐਚਓ ਐਸ ਐਚਓ ਸਾਹਿਬ ਅਸੀਂ ਤੁਹਾਡੀ ਵਰਦੀ ਦੀ ਇੱਜ਼ਤ ਕਰਦੇ ਹਾਂ ਪਰ ਗਲਤ ਕੰਮ ਨਹੀਂ ਤੁਸੀਂ ਅੰਦਰ ਇਸ ਗਲੀ 'ਚ ਬਾਹਰ ਜਖੜੇ ਔਰ ਇੱਕ ਅੰਦਰ ਕੀ ਕਰ ਰਹੇ ਹੋ ਸੋ ਇਹ ਬਿਲਕੁਲ ਨਹੀਂ ਚੱਲੂਗਾ ਔਰ ਮੇਰੀ ਡੀ ਐਸ ਪੀ ਸਾਹਿਬ ਨੂੰ ਤੇ ਪੁਲਿਸ ਨੂੰ ਹਦਾਇਤ ਹੈ ਇਦਾਂ ਕੰਮ ਤੁਸੀਂ ਕਰੋਗੇ ਤੇ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਤੁਹਾਡੇ ਖਿਲਾਫ ਲਿਖਾਂਗੇ ਉਹਨਾਂ ਦੇ ਤਾਂ ਜਾਂਦੇ ਨਹੀਂ ਸਾਨੂੰ ਕਾਹ ਤੋਂ ਡਰਾਉਣੇ ਹੋ ਤੁਸੀਂ ਔਰ ਇੱਥੇ ਵੱਡੇ ਵੱਡੇ ਨਹੀਂ ਡਰਾ ਸਕਦੇ ਤੁਸੀਂ ਕੌਣ ਨੂੰ ਡਰਾਉਣ ਵਾਲੇ ਸੋ ਮੇਰੀ ਬੇਨਤੀ ਹੈ ਜਸਵਿੰਦਰ ਸਿੰਘ ਜੀ ਆਪ ਦਾ ਜਾਓ ਤੁਹਾਡੇ ਕੋ ਕੋਈ ਵਾਰੰਟ ਹੈਗਾ ਔਰ ਇਹ ਕਰੀ ਗਈ ਸੀ ਹਾਂ ਫਿਰ ਨਾ ਨਾ ਹੁਣ ਨਹੀਂ ਜਾਣਾ ਕਿਸੇ ਦੇ ਘਰ ਜਾਂਦੇ ਨਹੀਂ ਹਾਂ ਥੈਂਕ ਯੂ ਕੋਈ ਤੁਹਾਡੇ ਨਾਲ ਰੌਲਾ ਨਹੀਂ ਪਰ ਬਿਲਕੁਲ ਆਦੇ ਅਫਸਰ ਨੂੰ ਕਹੋ ਫਿਰ ਤੇ ਸਾਡੇ ਵੀ ਮੈਂ ਕਹਾਂ ਤੁਸੀਂ ਅਸੀਂ ਇੱਜ਼ਤ ਕਰਦੇ ਹਾਂ ਤੁਹਾਡੀ ਪਰ ਸਾਨੂੰ ਵਾਰੰਟ ਦਿਖਾਓ ਤੇ ਅੰਦਰ ਜਾਓ ਜਿਹੜਾ ਜੀ ਕਰਦਾ ਧਗੜ ਧਗੜ ਸਾਡੇ ਬੰਦਿਆਂ ਦੇ ਘਰੇ ਵੜ ਜਾਂਦਾ ਬਿਲਕੁਲ ਨਹੀਂ ਜਾਂਦੇ ਨਾ ਗਲਤ ਸੋ ਬਾਈ ਜੀ ਕਾਇਮ ਰਹੋ ਸਾਰੇ ਜਣੇ ਅਸਾਰੀ ਰਾਤ ਜਾਗੂਗਾ ਜਿੱਥੇ ਕਹੂੰਗੇ ਆਉਂਗਾ ਪਰਵਾਹ ਨਹੀਂ ਕਰਨੀ ਮੈਂ ਤੁਹਾਡੇ ਨਾਲ ਖੜਾ ਐ ਐਵੇਂ ਵਰਦੀ ਵਾਲਾ ਬੰਦਾ ਵੇਖ ਕੇ ਡਰੋਂ ਲੱਗ ਪੈਂਦੇ ਜਦੋਂ ਆਪਾਂ ਕੋਈ ਕ੍ਰਾਈਮ ਨਹੀਂ ਕੀਤਾ ਆਪਾਂ ਕੋਈ ਗਲਤ ਕੰਮ ਨਹੀਂ ਕਰਦੇ ਤੇ ਆਪਾਂ ਨੂੰ ਕੌਣ ਹੁੰਦਾ ਡਰੋਂ ਵਾਲਾ ਸੋ ਤਕੜੇ ਰਹੋ ਦੱਬ ਕੇ ਰਹੋ ਇਹ ਬੁਖਲਾਟ ਹੈ ਸਰਕਾਰ ਦੀ ਹਾਰ ਰਹੀ ਹੈ